ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚ ਨਾ ਹੋ ਬਈ ਜੇ ਸੋਚੀ ਲੱਖ ਵਾਰ ਕਹਿ ਚਿਤ ਨਾ ਹੋ ਬਈ ਜੇ ਲਾਈ ਰਹਾ ਲਿਫਤਾਰੀ ਭੁਖਿਆ ਭੁਖ ਨਾ ਉਤੇਰੀ ਜੇ ਬੰਨਾ ਪੁਰੀਆਂ ਪਾਰ ਸਹਸ ਅਣਪਾ ਲਖ ਹੋਇ ਤੈ ਕਿਨਾ ਚੱਲੇ ਨਾਲੇ ਕਿੰ ਸਚਿਆਰਾ ਹੋਈ ਐ ਕਿੰ ਕੋੜਾ ਟੁੱਟੈ ਪਾਲ ਕਮਨ ਸਾਈਂ ਚਲਣਾ ਹੁਕਮੇ ਹੋਵਨੇ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮਿ ਲੈ ਬੜਿ ਆਈ ਹੁਕਮੇ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਨਾ ਉਪੀ ਬਕੀ ਸੇ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕੁ ਗੁਜੈ ਭੁਜੈ ਤਾ ਹਮੈ ਕਹਿ ਨ ਕੋਈ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰੀ ਗਾਵੇ ਕੋ ਸਾਜ ਕਰੇ ਤਨ ਖੇਹ ਗਾਵੇ ਕੋ ਜੀ ਲੈ ਫਿਰਦੇ ਹੀ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਦੇਖੇ ਹਾਦਰ ਹਜ਼ੂਰੇ ਕਥਨਾ ਕਥੀ ਨਾ ਆਵੈ ਤੋਟ ਕਸਤ ਕਥੀ ਕੁਟੀ ਕੁ ਦੇਂਦਾ ਦੇ ਲੈਂਦੇ ਥਕ ਪਾਹੇ ਬਜਵੰਤਰ ਕਾਹੀ ਕਾਹੀ ਹੁਕਮੇ ਹੁਪਮ ਚਲਾਏ ਰਾਹੋ ਨਾਨਕ ਵਿਖੇ ਦੇਰਦਾ ਹੋ ਸਾਚਾ ਸਾਹਿਬ ਸਾਚ ਨਾਏ ਭਾਖਿਆ ਪਾਉ ਅਪਾਰ ਅੱਖੇ ਮੰਗੇ ਦਿਹ ਦਿਹ ਦਾਤਿ ਦਿਤਾ ਤਾਰੇ ਫਿਰ ਕੇ ਅੱਗੇ ਰਖੀਐ ਜਿਤ ਤੇ ਸਹਿ ਦਰਬਾਰ ਮੋਕੀ ਬੁਲਣ ਬੋਲੀਐ ਜਿਤ ਸੁਣ ਤਰੇ ਪਿਆਰੇ ਅੰਮ੍ਰਿਤ ਵੇੜਾ ਸਚ ਨਾਉ ਵੜਿਆਈ ਵਿਚਾਰ ਗਰਮੀ ਆਵੇ ਕੱਪੜਾ ਨਾਨਕ ਇਹ ਮੈਂ ਜਾਣੀ ਐ ਸਭ ਆਪੇ ਸਚਿਆਰ ਆਪੇ ਆ ਨਾ ਜਾਏ ਕਿ ਤਾ ਨ ਹੋਏ ਆਪੇ ਆਪ ਰੰਝਨ ਸੋਏ ਜਿਸੇ ਵਿਆਹ ਦਿ ਪਾਇਆ ਮਾਨੇ ਨਾਨਕ ਗਾਵੀਆ ਗੁਣੀ ਨਿਧਾਨ ਗਾਵੀਆ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਾਸੋ ਘਰ ਲੈ ਜਾਏ ਮਨਮੁਖ ਨਾਦਿ ਗੁਰਮੁਖ ਬੇਦੰ ਮਨਮੁਖ ਰਹਿਸmai ਗੁਰੇਸ਼ਰ ਗੁਰਗੋਰਖ ਬਰਮਾ ਗੁਰਪਾਰਵਤੀ ਮਾਈ ਗੁਰਾ ਇੱਕ ਦੇਹ 부ਝਾਈ ਸਤਿਨਾਮ ਰੱਬ ਜੀ ਦਾ ਇੱਕ ਦਰਤਾ ਸੋ ਮੈਂ ਵਿਸਦਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੇ ਨਾਏ ਕਰੀ ਜੇਤੀ ਸਿਰਕ ਪਾਈ ਵੇਖਾ ਬਿਨ ਕਰਮਾਂ ਕੇ ਮਿਲ ਲਈ ਮਾਤਵੇ ਚ ਰਤਨ ਜਵਾ ਹਰਮਾਨ ਇੱਕ ਜੇਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਝਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਤੁ ਚਾਰੇ ਆ ਜਾ ਹਉਰਦ ਸੁਹੀ ਹੋਏ ਨਮਾ ਖੰਡਾ ਵਿੱਚ ਜਾਣੀ ਐ ਨਾਲ ਚਲੇ ਸਭ ਕੋਏ ਚਰਨਾਮ ਨਿਖਾਈ ਕੈ ਜਸ ਕੀ ਰਤ ਜਗਲੇ ਜੇ ਤਿਸ ਨਦਰ ਨਾਇ ਆਵਈ ਤਾ ਬਾਤ ਨ ਪੁੱਛੈ ਕੇ ਨਿਤ ਨਦਰ ਕੀ ਕਾਲ ਦੋਸ਼ੀ ਦੋਸ਼ ਤਈ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਰਿਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਹੈ ਤਤ ਭਲਾ ਕਾਸ਼ੀ ਸੁਣਿਆ ਦੀਪ ਲੋ ਪਾਤਲ ਸੁਹੈ ਕੁੰਸ ਕੇ ਕਾਲੀ ਨਾਨਕ ਭਗਤਾ ਸਦਾ ਵਿਗਾ ਸੁਣਿਆ ਧੂਪ ਪਾਪਾ ਨਾਸਿ ਸੁਣਿਆ ਈਸ਼ਰ ਬਰਮਾ ਇੰਦ ਸੁਹੈ ਸੁਣਿਆ ਜੋਗ ਜੁਗਤ ਤਨ ਭੇਦ ਸਹੈ ਸ਼ਾਸਤਿ ਸਿਮਰਤਿ ਵੇਦਿ ਨਾਨਕ ਭਗਤਾ ਸਦਾ ਵਿਗਾਸ ਸਹੈ ਗੁਰ ਪਰਕਾਣਾਸੀ ਸੁਣਿਆ ਸਤ ਸੰਤੋਖ ਗਿਆਨ ਸਹੈ ਅਸਕ ਕਾ ਇਸਨਾ ਨੇ ਸੁਣਿਆ ਪੜ ਪੜ ਪਾਵੈ ਮਾਨ ਸਹੈ ਨਗੇ ਸਹਿ ਧਿਆਨੇ ਨਾਨਕ ਭਗਤਾ ਸਦਾ ਵਿਗਾਸ ਸਹੈ ਗੁਰ ਕਰਨਾਸੀ ਸੁਣਿਆ ਸਰਾ ਗੁਨਾ ਕੇ ਗਹ ਸਹੈ ਸੇਪੀਤ ਪਤਸ਼ਾਹ ਸੁਣਿਆ ਅੰਦੇ ਪਾਵੈ ਰਹਾਓ ਸਹੈ ਸਨਾਕ ਭਗਤਾ ਸਦਾ ਵਿਗਾਸ ਮਨੈ ਜੋਤ ਕਾ ਕਨਾਸੀ ਮਨੈ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਖਣ ਹਾਰ ਮਨੈ ਗਾਵੇ ਕਨ ਵਿਚਾਰੇ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਸਰਤੋ ਹੋਵੇ ਮਨ ਬੁੱਧ ਮਨੈ ਸਗਲਪ ਵੜਕੀ ਸੁਧੈ ਮਨੈ ਮੂੰ ਚੋਟਾ ਨ ਖਾਏ ਮਨੈ ਜਨ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੈ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਤਸ ਪ੍ਰਗਟ ਜਾਏ ਮੰਨੈ ਮਗਨਾ ਚੱਲੇ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਦਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਪੂਏ ਮੰਨੈ ਪਾਵੇਂ ਮੋਖ ਦੁਆਰ ਮੰਨੈ ਪਰਵਾਰ ਸਦਾਰੀ ਮੈਂ ਤਰੈ ਤਾਰੇ ਗੁਰ ਸਿਖ ਮੰਨੈ ਨਾਨਕ ਭਵੇ ਨਾ ਪਿੱਖੈ ਐਸਾ ਨਾਮ ਦਰੰਝਨ ਹੋਵੇ ਜੇ ਕੋ ਮਨ ਜਾਣੈ ਮਨ ਪੂਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਜੇ ਪਾ ਪੰਚੇ ਸੋ ਹੈ ਦਰਜਾਨ ਬੱਚਾ ਕਾ ਦੇਖ ਧਿਆਨ ਦੇ ਕੋ ਕਹ ਕਰੇ ਵਿਚਾਰ ਦੇਕੇ ਕੜੈ ਨਾ ਇਸਮਾਰੇ ਔ ਧਰਮ ਦਇਆ ਕਾ ਪੂਤ ਸੰਤੋਖਾ ਰਕਿਆ ਜਿਸੁ ਤੇ ਦੇ ਕੋ 부ਜੈ ਹੋਵੇ ਸਚਿਆਰ ਤਪ ਲੈ ਉਪਰ ਕੇ ਤਪਾਰੀ ਤਤੀ ਹੋਰ ਪਰੈ ਹੋਰ ਹੋਰ ਇਸੇ ਭਾਰਤ ਲੈ ਕਵਨ ਜੋਰੇ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੜੀ ਕਲਾ ਮਹਿਲੇ ਖਾਲਿਕ ਜਾਣੈ ਕੋਏ ਕਿਤਾ ਤਾਨ ਸਵਾਲੇ ਹਰੂਪ ਕਿਤਾ ਜਾਣੇ ਕੋਣ ਤੂ ਤੇ ਕਿ ਤਪਸਾਓ ਏਕੋ ਕਵਾਓ ਇਸੇ ਹੋਏ ਲਗ ਦਰੀਆਉ ਕੁਦਰਤ ਕਵਨ ਕਹਾ ਵਿਚਾਰ ਮਰਨ ਜਮਾ ਇੱਕ ਬਾਰੀ ਜੋ ਤੁਧ ਭਾਵੈ ਸਾਈ ਭਲੀਕਾਰ ਸਦਾ ਸਲਾਮਤ ਰੰਕਾਰੀ ਅਸੰਖ ਜਪ ਸੰਖ ਭਾਉ ਅਸੰਖ ਗੁਜਾ ਸੰਖ ਤਪਤਾਓ ਅਸੰਖ ਗ੍ਰੰਥ ਮੁਖ ਵੇਦ ਪਾਠ ਸੰਖ ਜੋਗਮੰਦ ਰਹੇ ਉਦਾਸੀ ਅਸੰਖ ਭਗਤ ਹੁਣ ਗਿਆਨ ਵਿਚਾਰ ਸਕਸਤੀ ਅਸੰਖ ਸੂਰ ਮੂਹ ਪਖ ਸਾਰ ਕੁਦਰਤ ਕਵਣ ਕਹਾ ਵਿਚਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਅਸੰਖ ਮੂਰਖ ਅੰਧ ਘੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਇਪਰਾਹੇ ਅਸੰਖ ਮਲੇਚ ਮਲ ਭਖ ਕਾਹੇ ਅਸੰਖ ਨਿੰਦਕ ਸਿਰ ਕਰ ਹੈ ਪਾਰੇ ਆਨਕ ਨੀਚ ਕਹੇ ਵਿਚਾਰ ਜੋ ਤੁਦ ਭਾਵੈ ਸਾਈ ਭਲੀ ਕਾਰ ਸਹਲਾ ਬਨਰੰਕਾਰੀ ਅਸੰਖ ਨਾਮ ਅਸੰਖ ਥਾਮ ਅਗਨ ਗਮ ਸਖ ਲੋ ਅਸੰਖ ਕਹ ਹੈ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਨਿਕਲ ਬੋਲਣ ਬਾਣੀ ਅਖਰਾ ਸਿਰ ਸੰਜੋਗ ਵਖਾਣ ਜਿਨੇ ਜੇ ਫਰਮਾਏ ਤੇ ਤੇ ਪਾਹੀਂ ਚੇਤਾ ਕੀਤਾ ਤੇਤਾ ਨਾਉ ਬੰਨਾ ਮੈਂ ਨਾਹੀ ਕੋਥਾਓ ਉਧਰਤ ਕਵਣ ਕਾ ਵਿਚਾਰੇ ਮਾਰਿਆ ਨਾ ਜਾਵਾ ਏਕ ਵਾਰ ਜੁਗਤ ਭਾਵੈ ਸਾਈ ਪਿਕਾਰੇ ਤੂੰ ਸਦਾ ਸਲਾਮਤ ਨਰੰਕਾਰ ਭਈਏ ਹੱਥ ਪੈ ਤਰਦੇ ਆਣੀ ਤੋਤਾ ਉਤਰ ਸਖੇ ਓਸ ਬਲੀਤੀ ਕੱਪੜ ਹੋਏ ਤੇ ਸਾਬੂਨ ਲਈਆ ਹੋ ਧੋਏ ਕਹੀਏ ਮਤ ਪਾਪਾ ਕੈ ਸੰਗੇ ਓ ਧੋਪੇ ਨਾ ਵੈ ਕ ਰੰਗ ਕਮੀ ਪਾਪੀ ਆ ਕੰਨਾਈ ਕਰ ਕਰ ਕਰਨਾ ਲਿਖ ਲੈ ਜਾਹੋ ਆਪੇ ਪੀਜਾ ਪੀਹ ਕਾਹੋ ਨਾਨਕ ਹੁਕਮੀ ਆਵੋ ਜਾਹੋ ਈਰਤ ਤਪ ਤੇ ਆਦਤ ਦਾ ਦੇਖੋ ਪਾਵੇ ਤਿਲਕਾ ਮਾਨ ਸੇਮ ਅਮਨ ਕੀਤਾ ਪਾਉ ਅੰਤਰਗਾਥੀ ਰਤ ਮਰਣਾਉ ਸਭੁ ਤੇਰੇ ਮਹਿ ਰਾਹੀ ਰਣਗੁਣ ਕੀਤੇ ਭਗਤ ਨਾ ਹੋਏ ਸਸਤਾ ਬਾਣੀ ਬਰਮਾਓ ਸਾਤੋ ਸੁਹਾਨ ਸਦਾ ਮਨ ਚਾਓ ਕਵਣ ਸੁਵੇਲਾ ਵਕਤ ਕਵਣੇ ਕਵਣਿਤਿਤ ਕਵਣਵਾਰੀ ਕਵਣ ਸਰੁੱਤੀ ਮਾਹੋ ਕਵਣ ਜਿਥੋ ਆ ਆਕਾਰ ਇਹ ਨ ਪਾਈਆ ਪੰਡਤੀ ਜੇ ਹੋ ਬਹਿਲੇ ਕੁਰਾਨੇ ਵਤਨਾ ਪਾਇਓ ਕਾ ਦੀਆਂ ਜੇ ਲਿਖਨ ਲੈ ਕੁਰਾਨ ਕਿਧਵਾਰ ਨ ਜੋਗੀ ਜਾਣੈ ਵਿਦਵਾ ਹੋਣਾ ਕੋਈ ਜਾਕਰਤਾ ਸੇ ਠੀਕ ਹੋ ਸਾਜੇ ਆਪੇ ਜਾਣੈ ਸੋਈ ਸਲਾਣੀ ਕਿਉਂ ਮਨੇ ਕਿ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਬਟਾ ਸਾਹਿਬ ਦੀ ਨਾਈ ਕੀਤਾ ਜਾ ਕਹੂਵੇਂ ਨਾਨਕ ਜੇ ਕੋ ਆਪਾ ਉਜਾਣਾ ਅੱਗੇ ਗਿਆ ਨਾ ਸੋਹੈ ਹਰ ਤਲ ਪਤਲ ਕੀ ਅਗਸਾ ਗਾਸੀ ਔੜ ਕੋ ਔੜ ਕਪਾਲ ਥਕੇ ਵੇਦ ਕਹਿਣ ਇੱਕ ਬਾਤ ਸਹਿਰ ਹਰ ਕਹਿਣ ਕਿਤੀ ਬਾਸ ਲੂ ਇੱਕ ਤਾਤੇ ਲਿਖਾ ਹੋਏ ਤਾਂ ਲਿਖੀ ਐ ਲਿਖਾ ਹੋਏ ਵਿਨਾਸ਼ ਨਾਨਕ ਬਟਾ ਕੀ ਐ ਆਪੇ ਜੜੇ ਸਾਲਾਹੇ ਸਾਲਾਹੇ ਤਿਸੁਰ ਤਨਾ ਪਾਈਆ ਨਦੀਆ ਤਹਿਵਾਹ ਕੋ ਬਸ ਮੁਦ ਨ ਜਾਣੀਐ ਸਮੁੰਦ ਸਾ ਸੁਲਤਾਨ ਗ੍ਰਹ ਸੇਤੀ ਮਾਲ ਧਨ ਤੇਰੀ ਤੁਲ ਨਾ ਹੋ ਬਨੀ ਜੇ ਤਿਸ ਮਨੁ ਨਾ ਬਿਸਰੇ ਅੰਤਨਾ ਸਿਫਤਿ ਕਹਿਣਾ ਅੰਤ ਅਤਰ ਕਣ ਦੇ ਨੰਤ ਅੰਤਨਾ ਵੇਖਣ ਸੁਣਨਾ ਅੰਤ ਅਤਰ ਜਪੈ ਕਿਆ ਮਨ ਮੰਤੇ ਅੰਤਨਾ ਜਾਪੈ ਕੀਤਾ ਆਕਾਰ ਅਤਰ ਜਪ ਪਰਬਾਰੀ ਅੰਤ ਕਾਰਣ ਕੇ ਤੇ ਬਿਲ ਲਾਹੀ ਪਾਇ ਜਾਏ ਇਹੋ ਅੰਤ ਨਾ ਜਾਣੈ ਕੋਏ ਬੋਤਾ ਕਈਏ ਵਰਤ ਹੋਏ ਵੱਡਾ ਸਾਹਿਬੇ ਉੱਚਾ ਥਾਓ ਜੀ ਉਪਰ ਉੱਚਾ ਨਾਓ ਐਵੜੇ ਉੱਚਾ ਹੋਵੇ ਕੋਏ ਇਸ ਵਿੱਚ ਕੋ ਜਾਣੈ ਸੋਏ ਜੇਗੜੇ ਆਪ ਜਾਣੈ ਆਪਾਪ ਬੋਤਾ ਕਰਮ ਲਿਖਿਆ ਨਾ ਜਾਏ ਬੋਤਾ ਦਾਤਾ ਤਿਲ ਲਤਮਾਏ ਕਿਤੇ ਮੰਗੈ ਜੋਤ ਅਪਾਰ ਕਿਤੇ ਗਲਤ ਨਹੀਂ ਵਿਚਾਰੇ ਕਿਤੇ ਖਵਤੋ ਟੈਂ ਵੇਕਾਰ ਕਿਤੇ ਹੈ ਲੈ ਮੁਕਰਪਾ ਹੀ ਕਿਤੇ ਮੂਰਖ ਖਾਹੀ ਖਾਹੇ ਏ ਪੇਦਾਤ ਤੇਰੀ ਦਾਤਾਰ ਹੋਰ ਆਖ ਨਾ ਸਕੈ ਕੋਏ ਉਹ ਜਾਣੈ ਜੇਤੀਆ ਮੂੰ ਖਾਏ ਆਪੇ ਜਾਣੈ ਆਪੇ ਦੀ ਆਖੈ ਸੇ ਭੇਕੇ ਕੇ ਸੋ ਬਖਸ਼ੀ ਸਿੱਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਹੋ ਅਮਲ ਗੁਣੇ ਮੂਲ ਵਪਾਰੀ ਅਮਲ ਵਪਾਰੀਏ ਮੂਲ ਪੰਡਾਰ ਅਮਲ ਭਾਏ ਮੁੱਲਾ ਸਮਾਹੇ ਅਮਲ ਧਰਮ ਮੂਲ ਦੀ ਬਾਣੇ ਅਮਲ ਤੁਲ ਮੂਲ ਪਰਵਾਨ ਬਖਸ਼ੀਸ਼ ਮੂਲ ਕਰਮ ਅਮੁਲ ਫੁਰਮਾਨ ਮੂਲ ਮੁਲਕ ਜਾਹੇ ਆਖ ਆਖ ਰਹੇ ਲਿਬਲਾਏ ਅੱਖੇ ਵੀਰ ਪਾਠ ਪੁਰਾਣੇ ਆਖਾ ਪੜੇ ਕਰੈ ਬਖਿਆਣ ਅੱਖੇ ਬਨਵੇਂ ਆਖੈਂਦੇ ਆਖਾਂ ਗੋਪੀਤਾ ਗੋਵਿੰਦ ਅੱਖੇ ਇਸ ਰਖੇ ਸਿੱਧ ਆਖਾਂ ਕیتے ਕਿਤੇ ਬੁੱਧ ਅੱਖੇ ਦਾਨਵ ਕਹਿ ਦੀਵੇ ਆਖਾਂ ਸੂਰਨਰ ਮਨਜਨ ਸੇਵ ਇਤੇ ਆਖੇ ਆਚਰ ਪਾਹੀ ਇਤੇ ਕਹਿ ਕੇ ਉਠ ਉਠ ਜਾਹੇ ਇਤੇ ਕਿਤੇ ਹੋਰ ਕਰੇ ਆਖ ਨਾ ਸਕੈ ਕਈ ਕੇ ਨਾਨਕ ਜਾਣੈ ਸਾਚਾ ਸੋਇ ਜੇ ਕੋ ਆਕੇ ਬੋਲ ਬਿਗਾੜੇ ਆਂ ਲਖੀਐ ਸਿਰ ਗਾਵਾ ਰਾਂਗਾ ਵਾਰ ਸੋਦਰ ਕੇਹਾ ਸੋ ਕਰੇਹਾ ਜਿਤ ਵੇ ਸਰਬ ਸੁਮਾਲੇ ਵਾਝੇ ਨਾਦ ਅਨੇਕ ਸੰਖਾ ਕੇਤੇ ਬਾਵਣ ਹਾਰੇ ਇਤੇ ਰਾਖੀ ਸੋ ਕਹੀਅਨ ਕੇਤੇ ਗਾਵਣ ਹਾਰੇ ਗਾਵੈ ਤੋਨੋ ਪੌਣ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਭਾਵੇਂ ਜਿਤ ਗ ਬਦਲਿਖ ਜਾਣ ਲਿਖ ਲਿਖ ਤਨ ਵਿਚਾਰੇ ਬਾਵੇਂ ਈਸ਼ਰ ਬਰਮਾ ਦੇਵੀ ਸੋ ਹੰਸ ਦਾ ਸਵਾਰੇ ਸਨ ਬੈਠੀ ਦੇਰ ਤਿਆਦਰ ਨਾਲੇ ਗਾਵੈ ਸਿਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਿਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰੱਖੀ ਸਰ ਜੁਗ ਜੁਗ ਵੇਦ ਨਾਲੇ ਗਾਵੈ ਮੋਹਣੀ ਅਮੋਹ ਸੁਖਮ ਅਸਪਿਆਲੇ ਗਾਵਨ ਰਤਨੋ ਪਾਏ ਤੇਰੇ ਅਠਸਰ ਤੀਰਥ ਨਾਲੇ ਗਾਵਨ ਜੋਤ ਬਸੂਲਾ ਗਾਵੇ ਖਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਤਾਰੇ ਸਹੀ ਤੁਧ ਨੂੰ ਗਾਵੇ ਜੋ ਤੁਧ ਭਾਵਨ ਨਿਰਤ ਤੇ ਭਗਤ ਰਸਾਲੇ ਹੋਰ ਕਹਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੇ ਸਹੀ ਸੂਈ ਸਦਾ ਸਾਚੇ ਸਾਹਿਬ ਸੱਚਾ ਸਜੀਨਾ ਹੀ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਹੈ ਰੰਗੀ ਭਾਂਤੀ ਕਰ ਕਰ ਜਨਸੀ ਮੈਂ ਜਿੰਨ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿੰਨ ਤਿਸਤੀ ਵਿਢਾਈ ਤੁਸ ਸੁਭਾਵੇ ਸੋਈ ਕਰਸੀ ਕਮ ਨਾ ਕਰਨਾ ਜਾਈ ਜੋ ਪਾਤਸ਼ਾਹ ਸਾਹਾ ਪਾਤਸ਼ਾਹ ਸਹਿਬ ਨਾਨਕ ਰਹਿਣ ਰਜਾਈ ਬੰਦਾ ਸੰਤੋਖ ਸਨਮ ਪਤ ਝੋਲੀ ਧਿਆਨ ਕੀ ਕਰੈ ਵਿਪੂਤੇ ਕਿੰთა ਕਾਲ ਪੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਐਂ ਬੰਦੀ ਸਗ ਜਿਮਤੀ ਮਾਣੀ ਤੇ ਜਗਜੀਤ ਆਦੇਸ ਸੈ ਆਦੇਸ ਆਦ ਨੀਲਾ ਨਾਦ ਨਾਥ ਜੁਗ ਜੁਗ ਇੱਕੋ ਵੇਸ ਬਖਤ ਗਿਆਨ ਦਿਆ ਭੰਡਾਰਨ ਘਟ ਘਟ ਵਜੈ ਨਾਦਿ ਆਪਨਾਥ ਨਾਥੀ ਸਭ ਜਾ ਕੀ ਰਿੱਧ ਸਦਬਰਾ ਸਾਦ ਸੰਜੋਬੀ ਜੋਬੀ ਚਲਾਵੇ ਲਿਖਿਆ ਮੈਂ ਪਾ ਗਏ ਆਦੇਸ ਤੇ ਸਿਆ ਆਦੇਸ ਆਦ ਅਨੀਲ ਅਨਾਤ ਅਨਾਹਤ ਜੁਗ ਜੁਗ ਹੋਏ ਕੋ ਵੇਸ ਇੱਕ ਸਮਾਈ ਜੁਗਤਿ ਆਈ ਕਿਛੇ ਲੈ ਪਰਵਾਣੇ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਏ ਦੀ ਬਾਣ ਜਿਦਿਸ ਭਾਵਤੀ ਵਿਚ ਲਾਵੇ ਜੀਵ ਬੇ ਪਰਵਾਣੇ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹੋ ਵਿਡਾਣ ਆਦੇਸ ਤੇ ਸਿਆ ਦੇਸੇ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਆਸਣ ਲੋਏ ਲੋਏ ਪੰਡਾਰ ਜੁਗ ਵਿੱਚ ਪਾਇ ਸੁ ਇੱਕ ਬਾਦ ਕਰ ਕਰ ਵੇਖੈ ਸਿਰਜਣਹਾਰ ਨਾਮ ਸੱਚੀ ਕੀ ਸੱਚੀ ਕਾਰੀ ਆਦੇਸ ਤਸੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗੋ ਇੱਕ ਵੇਸ ਜੀਵੋ ਲਖੋ ਹੀ ਲਖੋ ਵੇ ਲਖਵੀ ਸੇ ਲਖਨਾ ਗੇੜਾ ਆਖੀ ਐ ਇੱਕ ਨਾਮ ਜਗਦੀਸ਼ ਕੀ ਆ ਚਿਰਿਆ ਹੇ ਕਿਸ ਸੁਣ ਗੱਲਾਂ ਆਕਾਸ ਕੀ ਕੀਟਾਂ ਆਈ ਰੀਸ ਨਾਨਕ ਨੰਦਰੀ ਪਈ ਐ ਕੂੜੀ ਕੂੜੈ ਠੀਸ ਆਖਣ ਜੋਰ ਚੁਪੈ ਨਾ ਜੋਰ ਜੋਰ ਨ ਮੰਗੜ ਦੇ ਨਾ ਜੋਰ ਜੋਰ ਨ ਜੀਵਨ ਮਰਨ ਨਾ ਜੋਰ ਜੋਰ ਨ ਰਾਜ ਮਾਲ ਮਨਸੂਰ ਹੈ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਉਪਤੇ ਚੁਪੈ ਸੰਸਾਰ ਜੇ ਸਾਥ ਜੋਰ ਕਰ ਵੇਖੈ ਸੋਏ ਨਾ ਰੇ ਬੁੱਤਰ ਨੀਚ ਨਾ ਕੋਏ ਰਾਤੀ ਰੋਤੇ ਥਿੱਤੀ ਵਾਰ ਭਗਤ ਬਣੀ ਅਮੀ ਪਤਾ ਲੈ ਇਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਸੇ ਜੀਵ ਕਰਕੇ ਰੰਗੇ ਕਿਕੇ ਨਾਮਾ ਨੇ ਕਾ ਅਨੰਤ ਕਰਮੀ ਕਰਮੀ ਹੋਈ ਵਿਚਾਰੇ ਸੱਚਾ ਆਪ ਸੱਚਾ ਦਰਬਾਰ ਹੈ ਸੋਹਣ ਪੰਜ ਪਰਵਾਨੇ ਨਾਜ਼ਰੀ ਕਰਮ ਪਵੈ ਨਿਸ਼ਾਨ ਕਛੁ ਪਕਾਈ ਉਥੈ ਪਾਏ ਨਾਨਕ ਗਾਇਆ ਜਾਪੈ ਜਾਏ ਕਹੰਡਾਏ ਬੁੱਤਰ ਮੈਂ ਗਿਆਨ ਖੰਡ ਕਾ ਖੋ ਕਰਮ ਵੈਸੰਤਰ ਕੇਤੇ ਕਾਰ ਨਹੀਂ ਸੇ ਕੇਤੇ ਵਰਮੇ ਘਾੜ ਤਕੜੀਆਂ ਹੈ ਰੂਪ ਰੰਗ ਕੇ ਵੇਸ ਮੀ ਮੀਰ ਕੀਤੇ ਕੀਤੇ ਧੂਪ ਦੇਸ ਤੇਤੇ ਇੰਦ ਚੰਦ ਸੂਰ ਕیتے ਕیتے ਮੰਡਲ ਦੇਸ ਤੇਤੇ ਸਿੱਧ ਬੁੱਧ ਨਾ ਕੀਤੇ ਕੀਤੇ ਰਿ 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 ਸੇ ਤੇਤੇ ਦੇਵਦਾਨ ਮੁਨ ਕیتے ਕیتے ਰਤਨ ਸਮੁੰਦਰ ਕੀਤਿਆਂ ਖਾਣੀ ਕੀਤਿਆਂ ਬਾਣੀ ਕੀਤੇ ਪਾਤ ਰਵਿੰਦ ਤੇਤੀਆ ਸੁਰਤੀ ਸੇਵ ਕیتے ਨਾਨਕ ਅੰਤ ਨਾ ਅੰਤ ਗਿਆਨ ਖਾਣੈ ਗਿਆਨ ਪਰਚਾਂਡੇ ਤੇਤਾ ਨਾ ਬినੋਦ ਕੋਟ ਆਨੰਦ ਸਖੰਡ ਕੀ ਬਾਣੀ ਰੂਪੇ ਤੇਤਾ ਘਾੜ ਠਕੜਿਆ ਬਹੁਤਾਂ ਨੂਪ

ਸਰਕਾਰ ਵੇਖੈ ਨਦਰ ਨਿਹਾਲ ਕੈਂ ਫੰਡ ਮੰਡਲ ਵਰ ਪਾੜੇ ਦੇਖੋ ਕਥੈ ਤਾ ਅੰਤ ਨਾ ਅੰਤ ਲੂ ਲੂ ਆਕਾਰ ਜਿ ਜਿ ਹੁਕਮ ਤਿ ਵੈ ਤਿ ਵਕਾਰ ਵੇਖੈ ਵਿਸਰ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਤ ਮਹਾਰਾ ਧੀਰ ਸੁਨਿਆਰੇ ਅਧਰਣਾ ਮਤ ਵੇਧ ਥਿਆਰ ਆਕਲਾ ਗਤਕਾ ਭਾਂਡਾ ਪਾਓ ਅੰਮ੍ਰਿਤ ਤਿਤ ਢਾਲ ਹੈ ਸ਼ਬਸ ਜੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਦੇਰਿ ਨਿਵਾਲੇ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਤ ਦਿਨ ਰਾਤ ਦੁਇ ਦਾਈ ਤਾਇਆ ਖਿਲੇ ਸਗੇ ਜਲ ਤੇ ਕੰਡਿਆਈਆਂ ਬੁਰਾਈਆਂ ਵਾਚੈ ਧਰਮ ਹਦੂਰ ਕਰਮੀ ਆਪੂ ਆਪਣੀ ਕੇ ਨੇੜੇ ਕੇ ਦੂਰੇ ਜਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਦੇ ਮੁਖ ਉਜਲੇ ਕੀਤੀ ਛੁਟੀ ਨਾਲੇ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਦੇ ਮੁਖ ਉਜਲੇ ਕੀਤੀ ਛੁਟੀ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ